ਅੱਜ ਕੱਲ੍ਹ ਜਦੋਂ ਵੀ ਕਿਸੇ ਮੁੰਡੇ ਕੁੜੀ ਦਾ ਵਿਆਹ ਹੁੰਦਾ ਤਾਂ ਵਿਆਹ ਦੇ ਪਹਿਲੇ ਦਿਨ ਨਾ ਤੋਹਫੇ ਦੇਣ ਦਾ ਰਿਵਾਜ ਚੱਲ ਪਿਆ। ਮੁੰਡਾ ਕੁੜੀ ਨੂੰ ਤੋਹਫਾ ਦਿੰਦਾ ਤੇ ਕੁੜੀ ਮੁੰਡੇ ਨੂੰ ਤੋਹਫਾ ਦਿੰਦੀ ਆ। ਕੋਈ ਕਿਸੇ ਨੂੰ ਘੜੀ ਦਿੰਦਾ, ਕੋਈ ਕਿਸੇ ਨੂੰ ਚੇਨ ਦਿੰਦਾ, ਕੋਈ ਕਿਸੇ ਨੂੰ ਗੁਲਦਸਤਾ ਦਿੰਦਾ। ਭਾਵ ਜਿੰਨੀ ਕਿਸੇ ਦੀ ਹੈਸੀਅਤ ਆ, ਆਪੋ ਆਪਣੀ ਹੈਸੀਅਤ ਮੁਤਾਬਕ ਮੁੰਡੇ ਕੁੜੀ ਵੱਲੋਂ ਇੱਕ ਦੂਜੇ ਨੂੰ ਤੋਹਫੇ ਦਿੱਤੇ ਜਾਂਦੇ ਆ। ਤੇ ਜਿਹੜਾ ਕੁਝ ਆ ਮੁੰਡੇ ਨੂੰ ਤੋਹਫੇ ਦੇ ਵਿੱਚ ਮਿਲਿਆ ਵਿਆਹ ਦੇ ਪਹਿਲੇ ਦਿਨ, ਉਹਨੇ ਤਾਂ ਉਹਦਾ ਸਿਰ ਹੀ ਚਕਰਾਤਾ, ਉਹਨੂੰ ਹੈਰਾਨ ਹੀ ਕਰ ਦਿੱਤਾ, ਕਿਉਂਕਿ ਕੁੜੀ ਨੇ ਉਹਨੂੰ ਵਿਆਹ ਦੇ ਪਹਿਲੇ ਦਿਨ ਤੋਹਫਾ ਦਿੱਤਾ ਕਿ ਮੈਂ ਜ਼ਹਿਰ ਖਾ ਲਵਾਂਗੀ, ਜ਼ਹਿਰ ਖਾਣ ਦੀ ਧਮਕੀ ਦਿੱਤੀ। ਤਾਂ ਮੁੰਡਾ ਹੈਰਾਨ ਰਹਿ ਗਿਆ, ਕਹਿੰਦਾ ਮੈਂ ਤਾਂ ਕੋਈ ਗਲਤੀ ਨਹੀਂ ਕੀਤੀ, ਕੋਈ ਗੁਨਾਹ ਹੀ ਨਹੀਂ ਕੀਤਾ। ਵਿਆਹ ਤੋਂ ਬਾਅਦ ਅੱਜ ਪਹਿਲੇ ਦਿਨ, ਅੱਜ ਹੀ ਤਾਂ ਆਪਣਾ ਵਿਆਹ ਹੋਇਆ ਤੇ ਅੱਜ ਹੀ ਤੂੰ ਪਹਿਲੇ ਦਿਨ ਸਾਡੇ ਘਰ ਵਿੱਚ ਕਦਮ ਰੱਖਿਆ, ਮੈਂ ਇਹੋ ਜਿਹੀ ਫਿਰ ਕਿਹੜੀ ਗਲਤੀ ਕਰਤੀ ਜਿਹਦੇ ਕਰਕੇ ਤੂੰ ਮੈਨੂੰ ਜ਼ਹਿਰ ਖਾਣ ਦੀ ਧਮਕੀ ਦਿੰਨੀ ਆ? ਤਾਂ ਕੁੜੀ ਕਹਿੰਦੀ ਕਿ ਮੇਰਾ ਕਿਸੇ ਹੋਰ ਮੁੰਡੇ ਦੇ ਨਾਲ ਅਫੇਅਰ ਚੱਲਦਾ, ਮੇਰਾ ਕਿਸੇ ਹੋਰ ਮੁੰਡੇ ਦੇ ਨਾਲ ਪਿਆਰ ਪੈ ਗਿਆ ਤੇ ਮੇਰੇ ਘਰਦਿਆਂ ਨੇ ਧੱਕੇ ਦੇ ਨਾਲ ਤੇਰੇ ਨਾਲ ਮੇਰਾ ਵਿਆਹ ਕੀਤਾ। ਮੈਨੂੰ ਤੂੰ ਬਿਲਕੁਲ ਵੀ ਪਸੰਦ ਨਹੀਂ, ਜੇਕਰ ਤੂੰ ਮੈਨੂੰ ਹੱਥ ਵੀ ਲਾਇਆ ਤਾਂ ਮੈਂ ਜ਼ਹਿਰ ਖਾ ਲੂੰਗੀ। ਤਾਂ ਮੁੰਡਾ ਹੈਰਾਨ ਰਹਿ ਗਿਆ, ਪਰੇਸ਼ਾਨ ਹੋ ਗਿਆ। ਉਹ ਆਪਣੇ ਘਰਦਿਆਂ ਨਾਲ ਇਹ ਗੱਲ ਸਾਂਝੀ ਕਰਦਾ, ਫਿਰ ਉਹ ਕੁੜੀ ਦੇ ਮਾਪਿਆਂ ਦੇ ਨਾਲ ਇਹ ਗੱਲ ਸਾਂਝੀ ਕਰਦਾ, ਤਾਂ ਕੁੜੀ ਦੇ ਮਾਪੇ ਉਲਟਾ ਮੁੰਡੇ ਨੂੰ ਹੀ ਧਮਕਾਉਣ ਲੱਗ ਜਾਂਦੇ ਆ। ਕਹਿੰਦੇ ਖਬਰਦਾਰ ਜੇ ਤੂੰ ਸਾਡੀ ਕੁੜੀ ਤੇ ਤੂੰ ਝੂਠੀਆਂ ਤੋਹਮਤਾਂ ਲਾਉਣਾ, ਤੂੰ ਇਲਜ਼ਾਮ ਲਾਉਣਾ, ਕਿਉਂਕਿ ਮਾਪਿਆਂ ਨੂੰ ਪਹਿਲਾਂ ਹੀ ਪਤਾ ਸੀ। ਕੁੜੀ ਦਾ ਕਹਿਣਾ ਕਿ ਮੈਂ ਆਪਣੇ ਮਾਂ-ਬਾਪ ਨੂੰ ਪਹਿਲਾਂ ਦੱਸਿਆ ਸੀ ਕਿ ਮੈਂ ਉਸ ਮੁੰਡੇ ਨਾਲ ਵਿਆਹ ਕਰਾਉਣਾ ਜਿਹਨੂੰ ਮੈਂ ਪਿਆਰ ਕਰਦੀ ਆ, ਪਰ ਮੇਰੇ ਮਾਪਿਆਂ ਨੇ ਮੇਰੀ ਇੱਕ ਨਹੀਂ ਸੁਣੀ ਤੇ ਮੈਨੂੰ ਤੇਰੇ ਨਾਲ ਵਿਆਹ ਤਾ। ਮਾਪਿਆਂ ਨੂੰ ਪਹਿਲਾਂ ਹੀ ਪਤਾ ਸੀ, ਤਾਂ ਉਹਨਾਂ ਨੂੰ ਆਏਂ ਆ ਕਿ ਸਾਡੀ ਧੀ ਦਾ ਘਰ ਨਾ ਖਰਾਬ ਹੋਵੇ, ਉਹ ਇੱਥੇ ਹੀ ਵਸੇ, ਕਿਉਂਕਿ ਪਹਿਲਾਂ ਹੀ ਉਹਨਾਂ ਨੇ ਆਪਣੀ ਧੀ ਦੀ ਨਹੀਂ ਮੰਨੀ। ਤੇ ਉਧਰੋਂ ਧੀ ਉਹਨੂੰ ਪਰੇਸ਼ਾਨ ਕਰਦੀ ਆ ਕਿ ਜੇਕਰ ਤੂੰ ਮੈਨੂੰ ਅਪਣਾਇਆ, ਮੈਨੂੰ ਛੱਡ, ਜੇਕਰ ਤੂੰ ਮੈਨੂੰ ਅਪਣਾਇਆ ਤਾਂ ਫੇਰ ਮੈਂ ਜ਼ਹਿਰ ਖਾ ਲੂੰਗੀ। ਮੁੰਡਾ ਦੋਨੇ ਪਾਸੇ ਹੀ ਫਸ ਗਿਆ, ਉਧਰ ਕੁੜੀ ਦੇ ਘਰਦਿਆਂ ਵੱਲੋਂ ਤੇ ਦੂਸਰੇ ਪਾਸੇ ਕੁੜੀ ਵੱਲੋਂ। ਤਾਂ ਉਹ ਕਹਿੰਦਾ ਮੈਂ ਮਾਨਸਿਕ ਤੌਰ ਤੇ ਬਹੁਤ ਪਰੇਸ਼ਾਨ ਹੋ ਗਿਆ, ਜਿਹਦੇ ਕਰਕੇ ਉਹਨੇ ਪੁਲਿਸ ਕੋਲੇ ਇਸ ਪੂਰੇ ਮਾਮਲੇ ਦੀ ਸ਼ਿਕਾਇਤ ਦਰਜ ਕਰਵਾਈ ਆ। ਇਹ ਮਾਮਲਾ ਉੱਤਰ ਪ੍ਰਦੇਸ਼ ਦੇ ਬਰੇਲੀ ਤੋਂ ਸਾਹਮਣੇ ਆਇਆ। ਬਰੇਲੀ ਦੇ ਜਿਹੜਾ ਐਸਪੀ ਆ ਉੱਥੋਂ ਦਾ ਮਾਨੁਸ਼, ਉਹਨੇ ਦੱਸਿਆ ਕਿ ਬਰਾਦਰੀ ਥਾਣਾ ਵਿੱਚ ਇਹ ਇੱਕ ਘਟਨਾ, ਮਤਲਬ ਇੱਕ ਸਾਡੇ ਕੋਲ ਸ਼ਿਕਾਇਤ ਆਈ ਆ, ਇੱਕ ਨੌਜਵਾਨ ਨੇ ਸ਼ਿਕਾਇਤ ਕੀਤੀ ਆ ਕਿ ਮੇਰਾ ਵਿਆਹ ਹੋਇਆ ਸੀ ਤੇ ਕੁੜੀ ਨੇ ਮੈਨੂੰ ਇਸ ਤਰੀਕੇ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ, ਤੇ ਜਦੋਂ ਮੈਂ ਕੁੜੀ ਦੇ ਮਾਂ-ਬਾਪ ਨੂੰ ਦੱਸਿਆ ਕਿ ਤੁਹਾਡੀ ਕੁੜੀ ਤਾਂ ਭਾਈ ਕਿਸੇ ਹੋਰ ਨਾਲ ਪਿਆਰ ਕਰਦੀ ਆ, ਤੁਸੀਂ ਧੱਕੇ ਨਾਲ ਹੀ ਉਹਦਾ ਇੱਧਰ ਵਿਆਹ ਕਰ ਦਿੱਤਾ, ਤਾਂ ਉਲਟਾ ਕੁੜੀ ਦਾ ਮਾਂ-ਬਾਪ ਹੁਣ ਮੈਨੂੰ ਧਮਕਾ ਰਿਹਾ ਤੇ ਮੈਂ ਹੁਣ ਸੰਨ੍ਹ ਵਿਚਾਲੇ ਹੀ ਫਸ ਚੁੱਕਾ। ਮੈਨੂੰ ਡਰ ਆ ਕਿ ਜੇ ਕੁੜੀ ਨੇ ਕੁਝ ਕਰ ਲਿਆ ਤਾਂ ਵੀ ਐਕਸ਼ਨ ਮੇਰੇ ਤੇ, ਜੇ ਉਧਰੋਂ ਮੈਨੂੰ ਕੁਝ ਉਹਦੇ ਕੁੜੀ ਦੇ ਮਾਪੇ ਜਿਵੇਂ ਧਮਕੀਆਂ ਦੇ ਰਹੇ ਆ, ਹੋ ਸਕਦਾ ਮੇਰੀ ਜਾਨ ਨੂੰ ਖਤਰਾ ਹੋਵੇ। ਤਾਂ ਕਹਿੰਦਾ ਮੈਂ ਬਹੁਤ ਪਰੇਸ਼ਾਨ ਆ, ਮੇਰੀ ਮਾਂ ਵੀ ਦਿਲ ਦੀ ਮਰੀਜ਼ ਆ, ਉਹ ਵੀ ਬਹੁਤ ਜ਼ਿਆਦਾ ਪਰੇਸ਼ਾਨ ਆ, ਮੇਰਾ ਇਸ ਮੁਸੀਬਤ ਤੋਂ ਖਹਿੜਾ ਛੁਡਾਓ, ਮੇਰੀ ਇਸ ਜਿਹੜੀ ਪਰੇਸ਼ਾਨੀ ਆ ਉਹਦਾ ਕੋਈ ਹੱਲ ਕਰਾਓ। ਤਾਂ ਪੁਲਿਸ ਨੇ ਇਹ ਜਿਹੜਾ ਪੂਰਾ ਮਾਮਲਾ ਹੈ ਉਹ ਦਰਜ ਕਰ ਲਿਆ। ਹੁਣ ਪੁਲਿਸ ਇਹਦੇ ਵਿੱਚ ਕੀ ਕਾਰਵਾਈ ਕਰਦੀ ਆ, ਉਹ ਆਉਣ ਵਾਲਾ ਵਕਤ ਦੱਸੂਗਾ। ਐਸਪੀ ਮਾਨੁਸ਼ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਸ ਇਨਵੈਸਟੀਗੇਸ਼ਨ ਵਿੱਚ ਹੋਰ ਕੀ ਨਿਕਲ ਕੇ ਸਾਹਮਣੇ ਆਉਂਦਾ, ਫਿਰ ਉਹਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਊਗੀ।